ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਦੋਸਤੋ ਸਾਰੇ ਤੁਸੀਂ ਵਧੀਆ ਠੀਕ ਠਾਕ ਹੀ ਹੋਵੋਗੇ। ਹਾਂਜੀ, ਤੁਸੀਂ ਆਪਣੀ ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਸਾਰਾ ਧੰਨਵਾਦ। ਤੇ ਹੁਣ ਜਿਹੜੀ ਆਪਾਂ ਅੱਜ ਵੀਡੀਓ ਪਾ ਰਹੇ ਹਾਂ, ਉਹ ਵੀਡੀਓ ਪਿਛਲੀ ਵੀਡੀਓ ਦੇ ਨਾਲ ਹੀ ਰਿਲੇਟਡ ਹੈ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਟ੍ਰੇਡਿੰਗ ਵਿਊ ਕਿਵੇਂ ਯੂਜ਼ ਕਰਨਾ ਹੈ। ਹੁਣ ਆਪਾਂ ਅੱਜ ਦੇ ਅਗਲੇ ਟੌਪਿਕ ਦੇ ਵਿੱਚ ਗੱਲ ਕਰਦੇ ਹਾਂ ਕਿ ਜਿਹੜੀਆਂ ਕੈਂਡਲਾਂ ਬਣੀਆਂ ਹੋਈਆਂ ਨੇ, ਇਹ ਕਿਵੇਂ ਕੰਮ ਕਰਦੀਆਂ ਨੇ, ਕੈਂਡਲਾਂ ਹੁੰਦੀਆਂ ਕੀ ਨੇ। ਸਭ ਤੋਂ ਪਹਿਲਾਂ ਇਹ ਚੀਜ਼ਾਂ ਬਾਰੇ ਸਾਰੀ ਆਪਾਂ ਅੱਜ ਗੱਲਬਾਤ ਕਰਾਂਗੇ ਵੀ ਕੈਂਡਲਾਂ ਦਾ ਕੰਮ ਕੀ ਹੈ, ਇਹਦੇ ਉੱਤੇ ਟ੍ਰੇਡ ਕਿਵੇਂ ਕਰਨੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਲੱਗ, ਇੱਕ ਕਾਪੀ ਤੇ ਪੈਨ ਆਪਣੇ ਕੋਲ ਰੱਖ ਲਓ, ਉਹਦੇ ਨਾਲ ਕੀ ਤੁਸੀਂ ਨਾਲ ਦੀ ਨਾਲ ਨੋਟ ਡਾਊਨ ਕਰਦੇ ਜਾਓ ਕਿ ਸਭ ਤੋਂ ਪਹਿਲਾਂ ਲਿਖੋ ਵੀ ਕੈਂਡਲ ਹੁੰਦੀ ਕੀ ਹੈ। ਕੈਂਡਲ ਜਦੋਂ ਵੀ ਮਾਰਕੀਟ ਦੇ ਵਿੱਚ ਮੂਵਮੈਂਟ ਹੁੰਦੀ ਹੈ ਤਾਂ ਕੈਂਡਲ ਬਣਦੀ ਹੈ, ਠੀਕ ਹੈ। ਜਦੋਂ ਵੀ ਮਾਰਕੀਟ ਦੇ ਵਿੱਚ ਮੂਵਮੈਂਟ ਹੁੰਦੀ ਹੈ ਤਾਂ ਕੋਈ ਵੀ ਕੈਂਡਲ ਬਣਦੀ ਹੈ। ਹੁਣ ਅੱਜ ਜਿਹੜੀ ਕੈਂਡਲ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਕੈਂਡਲ ਦਾ ਨਾਮ ਹੈ ਹੈਮਰ ਕੈਂਡਲ। ਲਿਖ ਲਓ ਹੈਮਰ ਕੈਂਡਲ। ਵੀ ਇਹ ਹੈਮਰ ਕੈਂਡਲ ਹੁੰਦੀ ਕੀ ਹੈ, ਇਹਦੇ ਨਾਲ ਆਪਾਂ ਮਾਰਕੀਟ ਦੇ ਵਿੱਚ ਇਹਨੂੰ ਯੂਜ਼ ਕਰਕੇ ਕਿਵੇਂ ਪੈਸਾ ਕਮਾ ਸਕਦੇ ਹਾਂ, ਠੀਕ ਹੈ। ਤੇ ਇਹਦਾ ਅੱਜ ਦਾ ਆਪਣਾ ਫਸਟ ਟੌਪਿਕ ਆਪਣੀ ਕਾਪੀ ਦੇ ਉੱਤੇ ਨੋਟ ਡਾਊਨ ਤੁਸੀਂ ਕਰ ਲਓ ਸਾਰੇ ਜਣੇ ਵੀ ਹੈਮਰ ਕੈਂਡਲ ਹੁੰਦੀ ਕੀ ਹੈ। ਹੈਮਰ ਕੈਂਡਲ ਇਸ ਤਰ੍ਹਾਂ ਦੀ ਹੁੰਦੀ ਹੈ, ਦੇਖੋ ਦੋਸਤੋ, ਇਹ ਇਸ ਤਰ੍ਹਾਂ ਹਥੌੜੇ ਦੀ ਸ਼ੇਪ ਦੇ ਵਿੱਚ ਬਣੀ ਹੁੰਦੀ ਹੈ। ਇਹਨੂੰ ਹਥੌੜਾ ਵੀ ਕਹਿ ਦਿੰਦੇ ਨੇ। ਤੇ ਜਿਹੜੀਆਂ ਜ਼ਿਆਦਾਤਰ ਕੈਂਡਲਾਂ ਨੇ ਉਹਨਾਂ ਦੇ ਨਾਮ ਜਾਪਾਨੀ ਲੋਕਾਂ ਨੇ ਰੱਖੇ ਨੇ, ਤੇ ਜ਼ਿਆਦਾਤਰ ਅੱਗੇ ਤੁਸੀਂ ਕੈਂਡਲਾਂ ਦੇ ਨਾਮ ਸੁਣੋਗੇ ਉਹ ਜਾਪਾਨ ਦੇ ਵਿੱਚ, ਜੈਪਨੀਸ਼ ਦੇ ਵਿੱਚ ਜਿਹੜੀ ਲੈਂਗੁਏਜ ਹੈ ਉਹਦੇ ਵਿੱਚ ਜ਼ਿਆਦਾ ਨੇ, ਠੀਕ ਹੈ। ਤੇ ਇਹਨੂੰ ਪੰਜਾਬੀ ਦੇ ਵਿੱਚ ਜੇ ਤੁਸੀਂ ਸਮਝੋ ਤੇ ਇਹ ਦੇਖੋ ਤੁਹਾਨੂੰ ਦੇਖਣ ਨੂੰ ਹਥੌੜੇ ਦੇ ਵਾਂਗੂ ਵੀ ਲੱਗ ਰਿਹਾ, ਦੇਖੋ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਤੁਸੀਂ ਵੀ ਦੇਖ ਰਹੇ ਹੋ ਵੀ ਜਿਵੇਂ ਆਪਾਂ ਹਥੌੜਾ ਹੈ ਆਪਣੇ ਹੱਥ ਦੇ ਵਿੱਚ ਐਦਾਂ ਹੁੰਦਾ ਹੈ। ਇਹਦਾ ਕੀ ਹੁੰਦਾ ਹੈ ਵੀ ਇੱਥੇ ਤਾਂ ਇਹ ਓਪਨ ਹੁੰਦੀ ਹੈ, ਆਹ ਕੈਂਡਲ ਐਦਾਂ ਤਾਂ ਇਹ ਓਪਨ ਹੁੰਦੀ ਹੈ, ਇੰਨਾ ਇਹ ਜਿਹੜਾ ਉੱਪਰ ਵਾਲਾ ਇਹਦਾ ਹਿੱਸਾ ਹੈ, ਆਹ ਜਿੱਥੇ ਮੇਰਾ ਕਰਜ਼ਨ ਚੱਲ ਰਿਹਾ, ਇਹ ਇਹਦਾ ਹਾਈ ਹੁੰਦਾ, ਇੱਥੇ ਤੱਕ ਇਹ ਆਪਦਾ ਲੋ ਲਾ ਕੇ ਆਈ ਹੁੰਦੀ ਹੈ। ਜਿਹੜੀ ਆਹ ਇਹਦੀ ਨੀਚੇ ਡੰਡੀ ਜੀ ਬਣੀ ਹੁੰਦੀ ਹੈ, ਇਹਨੂੰ ਵਿਗ ਕਹਿੰਦੇ ਨੇ। ਉਸੇ ਤਰ੍ਹਾਂ ਕਲਰ ਮੈਟਰ ਨਹੀਂ ਕਰਦਾ ਦੋਨਾਂ ਦੇ ਵਿੱਚ ਵੀ ਕਿਹੜਾ ਕਲਰ, ਵੀ ਇਹ ਰੈੱਡ ਕਲਰ ਦੀ ਹੈ, ਇਹ ਗ੍ਰੀਨ ਕਲਰ ਦੀ ਹੈ। ਇਹ ਵਰਕ ਤੇ ਦੇਖਿਓ ਵੀ ਇਹ ਕਿਹੜੇ ਟਾਈਮ ਤੇ ਕਰਦੀ, ਉਹ ਮੈਂ ਤੁਹਾਨੂੰ ਅੱਗੇ ਦੱਸਦੀ ਜਾਂਦੀ ਹਾਂ। ਇੱਦਾਂ ਹੀ red, little to no upper shadow, ਠੀਕ ਹੈ। ਇਹ ਇਹਨਾਂ ਦੀ ਜਿਹੜੀ ਸ਼ੈਡੋ ਹੈ, ਇਹਨੂੰ ਜੇ ਇੱਧਰ ਪਵੇ, ਇੱਧਰ ਇਹਨਾਂ ਦੀ ਜਿਵੇਂ ਸ਼ੈਡੋ ਪੈਂਦੀ ਤਾਂ ਲੌਂਗ ਸ਼ੈਡੋ ਕਹਿੰਦੇ ਨੇ, ਜੇ ਨੀਚੇ ਨੂੰ ਪਵੇ ਤਾਂ ਲੋਅਰ ਸ਼ੈਡੋ ਕਹਿ ਦਿੰਦੇ ਨੇ, ਜੇ ਇਹਨਾਂ ਦੀ ਉੱਪਰ ਨੂੰ ਬਣੀ ਹੋਵੇ ਵਿਗ ਤਾਂ ਇਹਨੂੰ ਕਹਿ ਦਿੰਦੇ ਨੇ ਅਪਰ ਸ਼ੈਡੋ, ਠੀਕ ਹੈ। ਇੱਥੇ ਤੱਕ ਹੀ ਲੋ ਲਾ ਕੇ ਹੁਣ ਮੰਨ ਕੇ ਚਲੋ ਮਾਰਕੀਟ 500 ਦੇ ਉੱਤੇ ਉੱਪਰ ਹੋਈ, ਠੀਕ ਹੈ, 600 ਤੱਕ ਇਹ ਲੋ ਲਾ ਕੇ ਆਈ, 400 ਤੱਕ, ਸੌਰੀ 400 ਤੱਕ ਇਹਨੇ ਲੋ ਲਾਇਆ, ਤੇ ਆਪਣਾ 600 ਤੱਕ ਇਹਨੇ ਕੀ ਕੀਤਾ, ਆਪਣਾ ਹਾਈ ਲਾ ਕੇ ਆਈ, ਠੀਕ ਹੈ। ਹੁਣ ਇਹਦੇ ਵਿੱਚ ਤੁਸੀਂ ਇਹ ਕੰਮ ਕਿਵੇਂ ਕਰਦੀ ਹੈ, ਇਹਨੂੰ ਕਿਵੇਂ ਤੁਸੀਂ, ਤੁਹਾਨੂੰ ਲਾਈਵ ਮਾਰਕੀਟ ਦੇ ਵਿੱਚ ਵੀ ਆਪਾਂ ਦਿਖਾਉਣੇ ਆ ਵੀ ਇਹ ਹੁੰਦੀ ਕੀ ਹੈ, ਵੀ ਮਾਰਕੀਟ ਕਿਵੇਂ ਇਹ, ਇਹਦੇ ਵਿੱਚ ਆਪਾਂ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਦਿਖਾਉਣੀ ਆ। ਬਾਕੀ ਤੁਹਾਨੂੰ ਇੱਕ ਦੋ ਜਗ੍ਹਾ ਤੇ ਮੈਂ ਹੋਰ ਵੀ ਦਿਖਾ ਦਿੰਨੀ ਆ। ਇਹਦੇ ਵਿੱਚ ਤੁਸੀਂ ਐਂਟਰੀ ਕਿਵੇਂ, ਹੈਮਰ ਦੇ ਵਿੱਚ ਐਂਟਰੀ ਕਿਵੇਂ ਬਣਾਉਣੀ ਹੁੰਦੀ ਹੈ, ਪਹਿਲਾਂ ਤੁਹਾਨੂੰ ਇਹ ਦਿਖਾ ਦਿੰਦੀ ਆ। ਦੇਖੋ, ਹੈਮਰ ਕੈਂਡਲ ਬਣ ਗਈ, ਠੀਕ ਹੈ। ਇੱਥੇ ਇਹਦੀ ਐਂਟਰੀ ਕਰ ਦੇਣੀ। ਜਦੋਂ ਮਾਰਕੀਟ ਮੰਨ ਕੇ ਚਲੋ ਡਾਊਨ ਟ੍ਰੈਂਡ ਦੇ ਵਿੱਚ ਜਾ ਰਹੀ ਹੈ, ਮਾਰਕੀਟ ਥੱਲੇ ਵੱਲ ਨੂੰ ਜਾ ਰਹੀ ਹੈ, ਠੀਕ ਹੈ, ਨੀਚੇ ਉੱਪਰ ਰੈੱਡ ਕੈਂਡਲਾਂ ਬਣ ਰਹੀਆਂ ਨੇ, ਠੀਕ ਹੈ, ਤਾਂ ਉਸ ਤੋਂ ਬਾਅਦ ਇੱਕ ਗ੍ਰੀਨ ਕੈਂਡਲ ਬਣ ਜੇ, ਰੈੱਡ ਕੈਂਡਲਾਂ ਬਣਨ ਤੋਂ ਬਾਅਦ ਇੱਕ ਗ੍ਰੀਨ ਕੈਂਡਲ ਬਣ ਜੇ, ਜਿਹੜੀ ਕਿ ਆਹ ਹਥੌੜੇ ਦੀ ਸ਼ੇਪ ਦੇ ਵਿੱਚ ਹੋਵੇ, ਤਾਂ ਉਹ ਜਿਹੜਾ ਉਹਦਾ ਹਾਈ ਹੁੰਦਾ, ਹਾਈ ਦਾ ਜਦੋਂ ਅਗਲੀ ਕੈਂਡਲ ਇਹਦੇ ਉੱਪਰ ਦੀ ਬਣ ਜੇ, ਠੀਕ ਹੈ, ਨੈਕਸਟ ਕੈਂਡਲ ਇਹਦਾ ਹਾਈ ਬ੍ਰੇਕ ਕਰ ਜੇ, ਮਤਲਬ ਕਿ ਇਸ ਤੋਂ ਅੱਗੇ ਇੱਕ ਕੈਂਡਲ ਹੋਰ ਬਣ ਜੇ, ਆ ਦੇਖੋ ਜਿਵੇਂ ਬਣੀ ਹੋਈ ਹੈ, ਤਾਂ ਤੁਸੀਂ ਇੱਥੇ ਜਦੋਂ ਇਹਦਾ ਹਾਈ ਬ੍ਰੇਕ ਹੋਏ ਤਾਂ ਉੱਥੇ ਤੁਸੀਂ ਐਂਟਰੀ ਕਰ ਲੈਣੀ ਹੁੰਦੀ ਹੈ। ਤਾਂ ਇਹਦਾ ਮਤਲਬ ਕੀ ਹੁੰਦਾ, ਜਿਹੜੀ ਇਹ ਕੈਂਡਲ ਬਣੀ ਹੈ, ਵੀ ਜਿਹੜਾ ਆਪਣਾ ਟ੍ਰੈਂਡ ਹੈ ਉਹ ਰਿਵਰਸ ਹੋਏਗਾ। ਮਤਲਬ ਕਿ ਹੁਣ ਮਾਰਕੀਟ ਜਿਵੇਂ ਡਾਊਨ ਜਾ ਰਹੀ ਹੈ, ਤਾਂ ਹੁਣ ਕੀ ਹੈ, ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾਊਗੀ, ਠੀਕ ਹੈ। ਇਹਦੇ ਵਿੱਚ ਆਪਾਂ ਟ੍ਰੇਡ ਕਰਨੀ ਕਿਵੇਂ ਹੁੰਦੀ ਹੈ, ਟ੍ਰੇਡ ਇਹਦੇ ਵਿੱਚ ਕਿਵੇਂ ਕਰਨੀ, ਵੀ ਜੇਕਰ ਆਪਾਂ ਨੂੰ ਹੈਂਡਲ ਕੈਂਡਲ, ਮਤਲਬ ਕਿ ਹੈਮਰ ਕੈਂਡਲ ਦਾ ਸੰਕੇਤ ਮਿਲ ਜੇ, ਤਾਂ ਅਗਲੀ ਕੈਂਡਲ ਦਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕੀ ਹਾਂ ਵੀ ਉਹਦਾ ਜਿਹੜਾ ਹਾਈ ਬ੍ਰੇਕ ਹੈ ਉਹ ਹੋਵੇਗਾ, ਤਾਂ ਜਿਹੜੀ ਅਗਲੀ ਕੈਂਡਲ, ਇਹ ਕੈਂਡਲ ਬੰਦ ਹੋ ਜਾਏਗੀ, ਅਗਲੀ ਕੈਂਡਲ ਜਿਹੜਾ ਉਹਦਾ ਹਾਈ ਬ੍ਰੇਕ ਕਰਕੇ ਬਣਨਾ ਸ਼ੁਰੂ ਕਰ ਦੇਗੀ, ਤਾਂ ਤੁਸੀਂ ਉੱਥੇ ਕੀ ਹੈ, ਐਂਟਰੀ ਬਣਾ ਲੈਣੀ ਹੈ, ਠੀਕ ਹੈ। ਚਲੋ ਆਪਾਂ ਤੁਹਾਨੂੰ ਲਾਈਵ ਮਾਰਕੀਟ ਦੇ ਵਿੱਚ ਵੀ ਦਿਖਾ ਦਿੰਨੇ ਆ ਵੀ ਕਿੱਥੇ ਕਿੱਥੇ ਆਪਣੀ ਹੈਮਰ ਕੈਂਡਲ ਬਣੀ ਹੋਈ ਹੈ, ਠੀਕ ਹੈ, ਡਾਊਨ ਟ੍ਰੈਂਡ ਕਿੱਥੇ ਕਿੱਥੇ ਆ ਰਿਹਾ ਸੀ। ਦੋਸਤੋ, ਤੁਸੀਂ ਮਤਲਬ ਕਿ ਇਸ ਕੈਂਡਲ ਦੇ ਉੱਤੇ ਬਹੁਤ ਲੋਕ ਪੈਸਾ ਲਾ ਕੇ ਬਹੁਤ ਮੋਟਾ ਪੈਸਾ ਕਮਾਉਂਦੇ ਨੇ, ਪੈਸਾ ਵੀ ਬਹੁਤ ਲਾਉਂਦੇ ਨੇ। ਮੈਂ ਤੁਹਾਨੂੰ 5-7 ਕੈਂਡਲਾਂ ਕਰਾਉਂਗੀ, ਇਹਨਾਂ 5-7 ਕੈਂਡਲਾਂ ਦੇ ਵਿੱਚੋਂ ਜਿਹੜੀ ਕੈਂਡਲ ਤੁਹਾਨੂੰ ਬੈਸਟ ਲੱਗੇਗੀ, ਤੁਸੀਂ ਉਹਦੇ ਉੱਤੇ ਆਪਣਾ ਸੈਟਅਪ ਬਣਾ ਕੇ ਤੁਸੀਂ ਟ੍ਰੇਡ ਕਰ ਸਕਦੇ ਹੋ। ਆਹ ਦੇਖੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਕੈਂਡਲਾਂ ਬਣ ਰਹੀਆਂ ਨੇ, ਡਾਊਨ ਟ੍ਰੈਂਡ ਆ ਰਿਹਾ ਸੀ, ਇੱਥੇ ਆਪਣੀ ਹੈਮਰ ਕੈਂਡਲ ਬਣ ਗਈ, ਠੀਕ ਹੈ। ਐਂਡ ਇੱਥੇ ਤੁਸੀਂ ਆ ਦੇਖੋ, ਇਹਦਾ ਹਾਈ ਬ੍ਰੇਕ ਕੀਤਾ ਤਾਂ ਐਂਟਰੀ ਬਣਾ ਲਈ ਤੇ ਬਹੁਤ ਮੋਟਾ ਪੈਸਾ ਕਮਾ ਸਕਦੇ ਸੀ, ਠੀਕ ਹੈ। ਜੇ ਹੁਣ ਮੈਂ ਤੁਹਾਨੂੰ ਜ਼ਿਆਦਾ ਹੀ ਘੁਮਾ ਘੁਮਾ ਕੇ ਜੇ ਚੀਜ਼ਾਂ ਦਿਖਾਵਾਂ, ਮੈਂ ਤੁਹਾਨੂੰ ਲਾਈਵ ਦੇ ਵਿੱਚ ਤੁਸੀਂ ਐਦਾਂ ਬੈਕ ਟੈਸਟ ਕਰਦੇ ਜਾਣਾ, ਠੀਕ ਹੈ। ਹੋਰ ਵੀ ਬਹੁਤ ਜ਼ਿਆਦਾ, ਹਮੇਸ਼ਾ ਜਦੋਂ ਵੀ ਡਾਊਨ ਟ੍ਰੈਂਡ ਆ ਰਿਹਾ ਹੋਵੇ, ਜਦੋਂ ਵੀ ਡਾਊਨ ਟ੍ਰੈਂਡ ਆ ਰਿਹਾ ਹੋਵੇ, ਤਾਂ ਹੀ ਤੁਸੀਂ ਹੈਮਰ ਕੈਂਡਲ ਬਣੀ ਹੈ ਤਾਂ ਹੀ ਤੁਸੀਂ ਟ੍ਰੇਡ ਕਰਨੀ, ਅਦਰਵਾਈਜ਼ ਤੁਸੀਂ ਟ੍ਰੇਡ ਨਹੀਂ ਕਰਨੀ। ਜੇਕਰ ਮਾਰਕੀਟ ਇਹ ਨਹੀਂ ਵੀ ਹਰ ਜਗ੍ਹਾ ਤੇ ਜਿੱਥੇ ਵੀ ਹੈਮਰ ਕੈਂਡਲ ਬਣ ਗਈ ਤੁਸੀਂ ਉੱਥੇ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ, ਦੇਖੋ ਇਹਨੂੰ ਵੀ ਕਈ ਦੋਸਤ ਮੇਰੇ ਜਿਹੜੇ ਨੇ ਉਹ ਹੈਮਰ ਕੈਂਡਲ ਕਹਿਣਗੇ। ਨਹੀਂ, ਇਹਨੂੰ ਆਪਾਂ ਹੈਮਰ ਕੈਂਡਲ ਨਹੀਂ ਕਹਿ ਸਕਦੇ। ਇਹਦੀ ਬਿੱਗ ਦੇਖੋ, ਜਿਹਦੀ ਬਿੱਗ ਜ਼ਿਆਦਾ ਵੱਡੀ ਹੋਏਗੀ, ਇਹ ਤੋਂ ਦੁੱਗਣੀ ਤੇ ਇਹਦੀ ਹਾਫ ਤੋਂ ਤਾਂ ਥੋੜੀ ਜਿਹੀ ਘੱਟ ਇਹਦੀ ਬਿੱਗ ਬਣੀ ਹੋਈ ਹੈ, ਠੀਕ ਹੈ। ਤਾਂ ਆਪਾਂ ਇਹਨੂੰ ਹੈਮਰ ਕੈਂਡਲ ਨਹੀਂ ਮੰਨਾਂਗੇ, ਇਹ ਆਪਣੀ ਹੈਮਰ ਕੈਂਡਲ ਨਹੀਂ। ਜਿਹਦੀ ਨੀਚੇ ਥੋੜੀ ਬਹੁਤੀ ਬਿੱਗ ਤਾਂ ਚੱਲ ਜੇਗੀ, ਪਰ ਜੇ ਜ਼ਿਆਦੀ ਬਿੱਗ, ਆ ਦੇਖੋ ਇਹਦੇ ਤੋਂ 2.5 ਗੁਣਾ ਵੱਧ ਹੋਣੀ ਚਾਹੀਦੀ ਆ। ਦੇਖੋ ਆ ਜਿਹੜੀ ਉੱਪਰਲੀ ਇਹਦੀ ਬਾਡੀ ਹੈ ਨਾ, ਇਹਨੂੰ ਆਪਾਂ ਬਾਡੀ ਕਹਿੰਦੇ ਆ, ਜਿਹੜੀ ਆ ਗ੍ਰੀਨ ਕਲਰ ਦੀ ਬਣੀ ਹੋਈ ਹੈ, ਇਹ ਤੋਂ 2.5 ਗੁਣਾ ਮਤਲਬ 3 ਗੁਣਾ ਵੱਧ ਇਹਦੀਆਂ ਇਸ ਤਰ੍ਹਾਂ ਦੀਆਂ ਜਿਵੇਂ ਸ਼ੇਪ ਦੀ 1 2 3 3 4 ਬਣ ਜਾਣ ਤਾਂ ਆਪਣੀ ਜਿਹੜੀ ਮਾਰਕੀਟ ਹੈ ਜ਼ਿਆਦਾ ਅਪ ਟ੍ਰੈਂਡ ਜਾਣ ਦੇ ਫਿਰ ਚਾਂਸ ਜ਼ਿਆਦਾ ਲੱਗਦੇ ਆ। ਦੇਖੋ ਬਣੀ ਹੋਈ ਹੈ ਇੱਥੇ, ਤਾਂ ਇਹੀ ਆ। ਹੋਰ ਵੀ ਇਹ ਤੇ ਆਪਾਂ ਤੁਸੀਂ ਚਾਰਟ ਨੂੰ ਜਿਵੇਂ ਤੁਹਾਨੂੰ ਮੈਂ ਦੱਸ ਦਿੰਨੀ ਅੱਜ, ਤਾਂ ਤੁਸੀਂ ਇਹਨੂੰ ਜਦੋਂ ਤੁਹਾਡਾ ਫ੍ਰੀ ਟਾਈਮ ਹੁੰਦਾ ਹੈ ਉਹਦੇ ਵਿੱਚ ਤੁਸੀਂ ਬੈਠ ਕੇ ਇਹਨੂੰ ਚੈੱਕ ਕਰ ਸਕਦੇ ਹੋ, ਠੀਕ ਹੈ। ਇਹਨੂੰ ਟੈਸਟ ਕਰਦੇ ਜਾਣਾ ਵੀ ਹਾਂ ਇਹ ਵਾਕਈ ਹੀ, ਫੇਰ ਹੀ ਤੁਹਾਨੂੰ ਸਮਝ ਆਏਗੀ। ਆ ਦੇਖੋ ਇਹ 'ਚ ਬਿੱਗ ਥੋੜੀ ਸੀ, ਫਿਰ ਵੀ ਕਿਤੇ ਕਿਤੇ ਕੰਮ ਕਰ ਜਾਂਦੀ ਹੈ। ਕਈ ਜਗ੍ਹਾ ਤੇ ਹੁਣ ਹੈਮਰ ਕੈਂਡਲ ਨੇ ਕੰਮ ਨਹੀਂ ਕੀਤਾ, ਕਿਉਂਕਿ ਆ ਦੇਖੋ ਇੱਥੇ ਵੀ ਤਾਂ ਹੈਮਰ ਕੈਂਡਲ ਬਣੀ ਹੈ, ਤੁਸੀਂ ਕਹੋਗੇ ਇਹਨੂੰ ਵੀ ਹੈਮਰ ਕੈਂਡਲ, ਪਰ ਇਹ ਹੈਮਰ ਕੈਂਡਲ ਨਹੀਂ, ਇਹਦੇ ਨੀਚੇ ਬਿੱਗ ਹੈ ਥੋੜੀ ਜੀ, ਇਹਦੀ ਡੰਡੀ ਨੀਚੇ ਵੀ ਹੈ ਤੇ ਉੱਪਰ ਵੀ ਹੈ, ਦੋਨਾਂ ਚੀਜ਼ਾਂ ਤੇ ਫਿਰ ਇਹ ਕੰਮ ਨਹੀਂ ਕਰੂਗੀ। ਇਸ ਤਰ੍ਹਾਂ ਦੀ ਹੈਮਰ ਕੈਂਡਲ ਕਦੇ ਵੀ ਕੰਮ ਨਹੀਂ ਕਰਦੀ ਜਦੋਂ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਆ ਰਹੀ ਹੋਵੇ। ਮੈਂ ਦੁਬਾਰੇ ਫੇਰ ਕਹਿ ਰਹੀ ਹਾਂ, ਆ ਦੇਖੋ ਇੱਥੇ ਵੀ ਆਦੀ ਬਿੱਗ ਲੱਗੀ ਹੋਈ ਹੈ ਨਾ, ਇਹਨੇ ਕੰਮ ਨਹੀਂ ਕੀਤਾ, ਨਹੀਂ ਕੀਤਾ ਨਾ। ਹੋਰ ਵੀ ਆਪਾਂ ਪਿੱਛੇ ਚੈੱਕ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਹਮੇਸ਼ਾ ਦੋਸਤੋ ਪਿੱਛੇ ਆਪਣਾ ਬੈਕ ਟੈਸਟ ਕਰਿਆ ਕਰੋ, ਚਾਰਟ ਨੂੰ ਚੈੱਕ ਕਰਿਆ ਕਰੋ, ਦੇਖਿਆ ਕਰੋ, ਜਿਹੜੀ ਚੀਜ਼ ਤੁਹਾਨੂੰ ਦੱਸ ਕੇ ਜਾਂਦੇ ਆ ਉਹ ਚੀਜ਼ ਨੂੰ ਨੋਟ ਡਾਊਨ ਕਰਿਆ ਕਰੋ, ਪ੍ਰੈਕਟਿਸ ਕਰਿਆ ਕਰੋ। ਜਿੰਨਾ ਵੀ ਤੁਸੀਂ ਪ੍ਰੈਕਟਿਸ ਕਰੋਗੇ 1 ਮੰਥ ਤੇ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ, ਇੱਥੋਂ ਤੁਸੀਂ ਟਾਈਮ ਚੇਂਜ ਕਰ ਸਕਦੇ ਹੋ, ਤੁਸੀਂ 1 ਮਿੰਟ ਵਾਲੀਆਂ ਕੈਂਡਲਾਂ ਵੀ ਦੇਖ ਸਕਦੇ ਹੋ, 1 ਮਿੰਟ ਤੇ ਐਦਾਂ ਕੈਂਡਲਾਂ ਬਣਦੀਆਂ ਨੇ। ਤੁਸੀਂ ਇੱਕ ਮਹੀਨੇ 1 ਘੰਟੇ ਦਾ ਚਾਰਟ ਤੇ ਵੀ ਦੇਖ ਸਕਦੇ ਹੋ, ਦੇਖੋ ਕਿੱਥੇ ਹੈਮਰ ਕੈਂਡਲ ਨੇ ਵਰਕ ਕੀਤਾ ਕਿੱਥੇ ਨਹੀਂ। ਬਹੁਤ ਜਗ੍ਹਾ ਤੇ ਕਰਦੀਆਂ ਨੇ, ਕਈ ਜਗ੍ਹਾ ਤੇ ਬਿੱਗ ਨਹੀਂ ਹੁੰਦੀ ਤਾਂ ਉੱਥੇ ਕੰਮ ਨਹੀਂ ਵੀ ਕਰਦੀਆਂ ਗੀਆਂ। ਆ ਦੇਖੋ ਡਾਊਨ ਟ੍ਰੈਂਡ ਜਾ ਰਿਹਾ ਸੀਗਾ ਤੇ ਇੱਥੇ ਐਦਾਂ ਦੀ ਬਣੀ ਹੋਈ ਹੈ, ਨਹੀਂ ਕੰਮ ਕੀਤਾ, ਟ੍ਰੈਂਡ ਰਿਵਰਸ ਨਹੀਂ ਹੋਇਆ, ਠੀਕ ਹੈ। ਆ ਦੇਖੋ ਇੱਥੇ ਵੀ ਕਈ ਜਗ੍ਹਾ ਤੇ ਕੰਮ ਕਰ ਜਾਂਦੀ ਹੈ, ਕਈ ਜਗ੍ਹਾ ਤੇ ਕੰਮ ਨਹੀਂ ਵੀ ਕਰਦੀਗੀ। ਪਰ ਇਹ ਹੈ ਵੀ ਤੁਸੀਂ ਹਮੇਸ਼ਾ ਇਹ ਚੀਜ਼ ਨੂੰ ਟੈਸਟ ਕਰਨਾ ਵੀ ਜਦੋਂ ਵੀ ਮਾਰਕੀਟ, ਆ ਦੇਖੋ ਇੱਥੇ ਉਹਦੀ ਬਿੱਗ ਥੋੜੀ ਬਹੁਤ, ਇਹ ਨੀਚੇ ਵਾਲੀ ਬਿੱਗ ਜ਼ਿਆਦੀ ਸੀ, ਉਹਦੇ ਕਰਕੇ ਮਾਰਕੀਟ ਜ਼ਿਆਦਾ ਕੰਮ ਕਰ ਗਈ, ਤਾਂ ਆਪਾਂ ਬਹੁਤ ਜ਼ਿਆਦਾ ਮੋਟਾ ਪੈਸਾ ਦੋਸਤੋ ਇੱਥੇ ਕਮਾ ਸਕਦੇ ਸੀਗੇ, ਠੀਕ ਹੈ। ਇਹਨੂੰ ਟਾਈਮ ਫਰੇਮ ਤੇ ਤੁਸੀਂ ਚੇਂਜ ਵੀ ਕਰ ਸਕਦੇ ਹੋ, ਟਾਈਮ ਫਰੇਮ ਤੇ ਤੁਸੀਂ 15 ਮਿੰਟ ਵਾਲੀ ਵੀ ਕੈਂਡਲ ਦੇਖ ਸਕਦੇ ਹੋ, ਠੀਕ ਹੈ। ਤੇ ਇੱਥੇ ਤੁਸੀਂ 1 ਮਹੀਨੇ ਦਾ ਵੀ ਚਾਰਟ ਲਾ ਕੇ ਦੇਖ ਸਕਦੇ ਹੋ ਤੇ ਤੁਸੀਂ 5 ਮਿੰਟ ਤੇ ਵੀ ਲਾ ਕੇ, ਜੇ ਤੁਸੀਂ ਇੰਟਰਾਡੇ ਦੇ ਵਿੱਚ ਕਰਨਾ ਤਾਂ ਤੁਸੀਂ 5 ਮਿੰਟ ਦੇ ਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਹੈ, ਠੀਕ ਹੈ। ਤੇ ਜੇ ਤੁਸੀਂ ਸੇਅਰ ਮਾਰਕੀਟ, ਮਤਲਬ ਕਿ stockmarket ਦੇ ਵਿੱਚ ਕਰਨਾ ਹੁੰਦਾ ਤਾਂ ਬੈਸਟ ਹੈ ਕਿ ਤੁਸੀਂ 15 ਮਿੰਟ ਜਾਂ 1 ਘੰਟੇ ਦੇ ਟਾਈਮ ਫਰੇਮ ਤੇ ਵੀ ਚੈੱਕ ਕਰਕੇ ਦੇਖ ਸਕਦੇ ਹੋ। ਹੁਣ ਦੇਖੋ, ਤੁਸੀਂ ਇੱਥੇ ਕੈਂਡਲਾਂ ਤਾਂ ਬਹੁਤ ਦੇਖ ਰਹੇ ਹੋ, ਹਰ ਕੈਂਡਲ ਦਾ ਅਲੱਗ-ਅਲੱਗ ਕੰਮ ਹੁੰਦਾ ਹੈ। ਇਹ ਨਹੀਂ ਹੁੰਦਾ ਵੀ ਸਾਰੀ ਇੱਕ ਹੀ ਸਾਰੀ ਹੈਮਰ ਕੈਂਡਲ ਹੀ ਇਹਨਾਂ ਚੋਂ ਕੰਮ ਕਰੂਗੀ। ਹਰ ਕੈਂਡਲ ਦਾ ਕੰਮ ਅਲੱਗ-ਅਲੱਗ ਹੁੰਦਾ ਹੈ ਤੇ ਤੁਸੀਂ ਉਹਦੇ ਲਈ ਕੀ ਬੈਕ ਟੈਸਟ ਕਰਿਆ ਕਰੋ, ਇਸ ਤਰ੍ਹਾਂ ਕੈਂਡਲਾਂ ਕਿਵੇਂ ਕੰਮ ਕਰਦੀਆਂ ਨੇ। ਹਰ ਇੱਕ ਟ੍ਰੇਡ ਤੁਹਾਡੀ 100% ਨਹੀਂ ਹੋਏਗੀ। ਕਈ ਮਤਲਬ ਕਿ ਜੇ ਤੁਸੀਂ 10 ਟ੍ਰੇਡਾਂ 10 ਦਿਨ ਟ੍ਰੇਡ ਕਰਦੇ ਹੋ, ਠੀਕ ਹੈ, ਤਾਂ 7 ਦਿਨ ਆਪਣੀ ਜਿਹੜੀ ਟ੍ਰੇਡ ਹੈ, ਜਿਹੜਾ ਆਪਣਾ ਪੈਟਰਨ ਹੈ, ਜਿਹੜੇ ਹਿਸਾਬ ਨਾਲ ਆਪਾਂ ਕੰਮ ਕਰਦੇ ਹਾਂ, ਤਾਂ 7 ਦਿਨ ਆਪਣੇ ਹਿਸਾਬ ਨਾਲ ਮਤਲਬ ਕਿ ਮਾਰਕੀਟ ਚੱਲਦੀ ਹੈ। ਇੱਕ ਦੋ ਦਿਨ ਆਪਣੇ ਸਟਾਪ ਲਾਸ ਵੀ ਜਿਹੜੇ ਹਿੱਟ ਹੁੰਦੇ ਨੇ, ਤਾਂ ਉਹਦੇ ਲਈ ਕੀ ਆਪਾਂ ਛੋਟੇ-ਮੋਟੇ ਸਟਾਪ ਲਾਸ ਲੈਣੇ ਹੁੰਦੇ ਨੇ। ਛੋਟੇ ਸਟਾਪ ਲਾਸ ਲਾ ਕੇ ਆਪਾਂ ਮਾਰਕੀਟ ਦੇ ਵਿੱਚੋਂ ਬਾਹਰ ਨਿਕਲ। ਹੁਣ ਇਹਦੇ ਵਿੱਚ ਤੁਹਾਡਾ ਸਵਾਲ ਇਹ ਆਊਗਾ ਕਿ ਸਟਾਪ ਲਾਸ ਕੀ ਹੁੰਦਾ ਹੈ? ਸਟਾਪ ਲਾਸ ਉਹ ਹੁੰਦਾ ਵੀ ਜਿਵੇਂ ਆਪਾਂ ਇੱਥੇ ਐਂਟਰੀ ਕਰ ਲਈ, ਠੀਕ ਹੈ, ਆਪਾਂ ਮਾਰਕੀਟ ਚੱਲੀ ਸੀ 500 ਤੇ, ਆਪਾਂ ਆ ਦੇਖੋ 600 ਦੇ ਉੱਤੇ ਆਪਾਂ ਐਂਟਰੀ ਬਣਾ ਲਈ, ਤਾਂ ਇਹਦਾ ਲੋ ਕਿੰਨਾ ਦੱਸਿਆ ਸੀ ਮੈਂ? 400। ਤਾਂ ਤੁਸੀਂ ਇੱਥੇ ਇਹਦਾ ਮਤਲਬ ਕਿ ਆ ਜਿਹੜਾ ਲੋ ਹੈ ਸਟਾਪ ਲਾਸ, ਇੱਥੇ ਦਾ ਆਪਾਂ ਤੁਸੀਂ ਲੋ ਲਗਾ ਦੇਣਾ। ਜਦੋਂ ਤੁਸੀਂ ਐਂਟਰੀ ਬਣਾਓਗੇ, ਜਦੋਂ ਤੁਸੀਂ ਕਿਸੇ ਵੀ ਐਪ ਦੇ ਰਾਹੀਂ, ਅੱਗੇ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਜਿਵੇਂ ਤੁਸੀਂ ਅਗਲੀਆਂ ਵੀਡੀਓ 'ਚ ਤੁਹਾਨੂੰ ਪਤਾ ਲੱਗੇਗਾ, ਜਦੋਂ ਕਿਸੇ ਐਪ ਦੇ ਰਾਹੀਂ ਤੁਸੀਂ ਟ੍ਰੇਡ ਕਰਨੀ ਸ਼ੁਰੂ ਕਰੋਗੇ ਤਾਂ ਉਹਦੇ ਵਿੱਚ ਜਦੋਂ ਤੁਸੀਂ ਜਾ ਕੇ ਲਗਾਓਗੇ ਤਾਂ ਉੱਥੇ ਕੀ ਹੈ ਤੁਹਾਨੂੰ ਮਤਲਬ ਕਿ ਉਹ ਚੀਜ਼ ਦਾ ਲਗਾਉਣਾ ਪੈਂਦਾ ਵੀ ਸਟਾਪ ਲਾਸ। ਜਿਵੇਂ ਤੁਹਾਨੂੰ ਮੈਂ ਇੱਕ ਲਗਾ ਕੇ ਵੀ ਦਿਖਾ ਦੇਣੀ, ਚਲੋ ਮੰਨ ਕੇ ਚਲੋ ਆਪਾਂ ਇਹ ਵਾਲੀ ਟ੍ਰੇਡ ਕਰਨੀ ਹੈ, ਠੀਕ ਹੈ, ਆਪਾਂ ਬਾਈ ਕਰਨੀ ਹੈ ਕਿ ਸੈਲ ਕਰਨੀ ਹੈ। ਬਾਈ ਕਰ ਲਈ। ਇੱਥੇ ਤੁਸੀਂ ਆ ਦੇਖੋ ਮਾਰਕੀਟ ਦੇ ਟ੍ਰਿਗਰ ਪ੍ਰਾਈਸ ਲਾਣਾ ਹੁੰਦਾ ਹੈ। ਜੇ ਤੁਸੀਂ ਨਾਰਮਲ ਤੇ ਲਾਓਗੇ ਤਾਂ ਤੁਸੀਂ ਇਹਦੇ ਵਿੱਚ 1 ਵੀਕ ਤੇ ਲਗਾ ਸਕਦੇ ਹੋ, ਤੁਸੀਂ ਕਿਵੇਂ ਹਨਾ ਲਗਾਉਣਾ। ਤੇ ਜੇ ਤੁਸੀਂ ਟ੍ਰੇਡਿੰਗ ਦੇ ਵਿੱਚ ਕਰਨਾ ਹੈ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਇੱਥੇ ਤੁਸੀਂ ਅੱਗੇ ਤੁਹਾਨੂੰ ਜਦੋਂ ਆਪਾਂ ਇਹਨੂੰ ਬਾਏ ਕਰ ਲਾਂਗੇ, ਇੰਸਟੈਂਸ ਬਾਏ ਕਰ ਲਾਂਗੇ, ਤਾਂ ਤੁਹਾਨੂੰ ਅੱਗੇ ਆ ਜਾਏਗਾ। ਫਿਰ ਉਹਦੇ ਤੇ ਤੁਸੀਂ ਸਟਾਪ ਲਾਸ ਲਾਣਾ ਹੁੰਦਾ ਵੀ ਇੰਨੇ ਤੇ ਮਾਰਕੀਟ ਚੱਲ ਰਹੀ ਹੈ ਤੇ ਇੰਨੇ ਤੇ ਮੈਂ ਕੀ ਕਰਨਾ ਹੈ, ਇੰਨੇ ਤੇ ਮੈਂ ਬਾਹਰ ਲੈ ਕੇ ਇਹਨੂੰ ਨਿਕਲਣਾ, ਠੀਕ ਹੈ ਨਾ। ਇਹਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਨੇ। ਇਸ ਤੋਂ ਬਾਅਦ ਆਪਣਾ ਹੁੰਦਾ ਹੈ ਵੀ ਇਹ ਨਹੀਂ ਹੈਗਾ ਵੀ ਆਪਣਾ ਮੇਨ ਮਤਲਬ ਕਿ ਮੋਟਿਵ ਕੀ ਹੋਣਾ ਚਾਹੀਦਾ। ਜੇ ਆਪਾਂ ਮਾਰਕੀਟ ਦੇ ਵਿੱਚ 1000 ਰੁਪਈਆ ਲਗਾ ਰਹੇ ਹਾਂ, ਠੀਕ ਹੈ, ਸੌਰੀ 200 ਰੁਪਈਆ ਲਗਾ ਰਹੇ ਹਾਂ, ਤਾਂ ਆਪਾਂ ਮਾਰਕੀਟ ਦੇ ਵਿੱਚੋਂ 1000 ਰੁਪਈਆ ਲੈ ਕੇ ਨਿਕਲਣਾ ਹੁੰਦਾ। ਜੇ ਆਪਾਂ 200 ਰੁਪਈਆ ਲਗਾ ਰਹੇ ਹਾਂ ਤਾਂ ਆਪਾਂ ਕੀ ਹੈ 2000 ਰੁਪਈਆ ਲੈ ਕੇ ਨਿਕਲਣਾ ਹੁੰਦਾ। ਵੀ ਆਪਣਾ ਜਿਹੜਾ ਪ੍ਰੋਫਿਟ ਹੈ ਉਹ ਆਪਣਾ 1.2 ਦੀ ਰੇਸ਼ੋ ਦੇ ਵਿੱਚ ਹੋਵੇ, ਨਾ ਕਿ ਆਪਣਾ ਜਿਹੜਾ ਲਾਸ ਉਹ ਹੋਵੇ ਵੀ ਆਪਾਂ 2 ਪੁਆਇੰਟ ਤਾਂ ਆਪਾਂ ਲਾਸ ਲੈ ਲਈਏ ਤੇ 1 ਪੁਆਇੰਟ ਆਪਾਂ ਮਤਲਬ ਕਿ ਲਗਾ ਕੇ ਆਪਾਂ ਡਬਲ ਲਾਸ ਲੈ ਕੇ ਨਿਕਲੀਏ। ਨਹੀਂ, ਇਹ ਚੀਜ਼ ਨਹੀਂ ਕਰਨੀ ਹੁੰਦੀ। ਆਪਾਂ 1.2, ਜੇ ਆਪਾਂ 100 ਰੁਪਿਆ ਲਾਇਆ ਤਾਂ ਆਪਾਂ 1000 ਰੁਪਿਆ ਲੈ ਕੇ ਨਿਕਲਣਾ ਹੁੰਦਾ ਮਾਰਕੀਟ ਦੇ ਵਿੱਚ। ਹਰ ਟਾਈਮ ਵੈਸੇ ਮਾਰਕੀਟ ਆਪਣੇ ਅਕੋਰਡਿੰਗ ਵੀ ਨਹੀਂ ਚੱਲਦੀ, ਪਰ ਮੇਰੀ ਇੱਕੋ ਰਿਕੁਐਸਟ ਹੈ ਸਾਰਿਆਂ ਭੈਣਾਂ ਭਰਾਵਾਂ ਨੂੰ ਕਿ ਤੁਸੀਂ ਸਟਾਪ ਲਾਸ ਲਾਉਣਾ ਨਹੀਂ ਭੁੱਲਣਾ। ਜੇਕਰ ਤੁਸੀਂ ਸਟਾਪ ਲਾਸ ਤੋਂ ਬਿਨਾਂ ਮਾਰਕੀਟ ਦੇ ਵਿੱਚ ਐਂਟਰ ਕਰਨਾ, ਸਭ ਤੋਂ ਪਹਿਲਾਂ ਤੁਹਾਨੂੰ ਡਿਸਿਪਲਿਨ ਦੇ ਅਕੋਰਡਿੰਗ ਚੱਲਣਾ ਪਏਗਾ ਕਿ ਸਟਾਪ ਲਾਸ ਸਭ ਤੋਂ ਜ਼ਰੂਰੀ ਵਰਕ ਹੈ ਕਿ ਸਟਾਪ ਲਾਸ ਤੋਂ ਬਿਨਾਂ ਤੁਸੀਂ ਟ੍ਰੇਡ ਨਹੀਂ ਕਰਨੀ। ਇਹ ਜਿੱਥੇ ਤੁਸੀਂ ਬੈਠ ਕੇ ਟ੍ਰੇਡ ਕਰੋਗੇ, ਚਾਹੇ ਉਹਦੇ ਸਾਹਮਣੇ ਲਿਖ ਕੇ ਲਗਾ ਲਿਓ ਕਿ ਅਸੀਂ ਸਟਾਪ ਲਾਸ ਤੋਂ ਬਿਨਾਂ ਟ੍ਰੇਡ ਨਹੀਂ ਕਰਨੀ। ਜਿਹੜੇ ਕਈ ਵਾਰੀ ਕੀ ਮਾਰਕੀਟ ਕ੍ਰੈਸ਼ ਹੋ ਜਾਂਦੀ, ਅਪ ਡਾਊਨ, ਕਿਤੇ ਵੀ ਕੁਝ ਵੀ ਹੋ ਜਾਂਦਾ ਮਾਰਕੀਟ ਦੇ ਵਿੱਚ, ਤਾਂ ਜਿੰਨਾ ਵੀ ਆਪਣਾ ਪੈਸਾ ਲੱਗਿਆ ਹੋਇਆ, ਤਾਂ ਹੀ ਤਾਂ ਲੋਕ ਕਹਿੰਦੇ ਨੇ stockmarket ਦੇ ਵਿੱਚ, ਸ਼ੇਅਰ ਮਾਰਕੀਟ 'ਚ ਪੈਸਾ ਖਰਾਬ ਹੁੰਦਾ। ਉਹ ਖਰਾਬ ਉਹਨਾਂ ਲੋਕਾਂ ਦਾ ਹੀ ਹੁੰਦਾ ਜਿਹੜੇ ਲੋਕ ਸਟਾਪ ਲਾਸ ਨਹੀਂ ਲਾਉਂਦੇ ਜਾਂ ਉਹਨਾਂ ਦੇ। ਹੁਣ ਕਈ ਵਾਰੀ ਸਾਡੇ ਵੀ ਸਟਾਪ ਲਾਸ ਹਿੱਟ ਹੋ ਜਾਂਦੇ ਨੇ, ਇਹ ਗੱਲ ਕੋਈ ਵੱਡੀ ਨਹੀਂ ਹੈਗੀ, ਪਰ ਜਦੋਂ ਆਪਣਾ ਸਟਾਪ ਲਾਸ ਲੱਗਾ ਹੁੰਦਾ ਤਾਂ ਆਪਾਂ ਮਾਰਕੀਟ ਦੇ ਵਿੱਚੋਂ ਜਲਦੀ ਐਗਜ਼ਿਟ ਲਗਾ ਨਿਕਲ ਜਾਂਦੇ ਹਾਂ, ਤਾਂ ਕਿ ਆਪਣਾ ਛੋਟਾ ਛੋਟਾ ਲਾਸ ਹੋ ਕੇ ਉਹ ਲਾਸ ਨੂੰ ਆਪਾਂ ਕਵਰ ਵੀ ਜਲਦੀ ਕਰ ਲੈਂਦੇ ਹਾਂ। ਜੇ ਹੁਣ ਆਪਣਾ ਜਿੰਨੀ ਆਪਾਂ ਕੈਪੀਟਲ ਲਾਈ ਹੋਈ ਹੈ, ਉਹ ਸਾਰੀ ਆਪਣੀ ਮਤਲਬ ਕਿ ਲਾਸ ਦੇ ਵਿੱਚ ਕਵਰ ਹੋ ਜੇ, ਤਾਂ ਫਿਰ ਆਪਣੇ ਲਈ ਤਾਂ ਔਖਾ ਨਾ। ਆਪਾਂ ਵੀ ਇਹ ਗੱਲ ਕਵਾਂਗੇ ਵੀ ਸ਼ੇਅਰ ਮਾਰਕੀਟ ਦਾ ਪੈਸਾ ਲੋਕਾਂ ਦਾ ਖਰਾਬ ਕਰਦੀ ਹੈ। ਠੀਕ ਹੈ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਸਟਾਪ ਲਾਸ ਲਾਉਣਾ ਵੀ ਤੁਹਾਨੂੰ ਦੱਸਤਾ। ਹਮੇਸ਼ਾ ਇਹ ਕੀ ਹੈ ਵੀ ਸਟਾਪ ਲਾਸ ਕੀ ਹੈ, ਜਿਹੜਾ ਹਮੇਸ਼ਾ ਛੋਟਾ ਲਾ ਕੇ ਤੁਸੀਂ ਨਿਕਲਿਆ ਕਰੋ, ਵੀ ਸਟਾਪ ਲਾਸ ਛੋਟਾ ਲਾ ਕੇ ਕਿਵੇਂ ਨਿਕਲਣਾ। ਇੱਕ ਚੀਜ਼ ਮੇਰੀ ਗੱਲ ਹੋਰ ਨੋਟ ਕਰ ਲਿਓ, ਇਹ ਨਹੀਂ ਵੀ ਜਿੱਥੇ ਵੀ ਹੈਮਰ ਕੈਂਡਲ ਬਣ ਜੇ ਤਾਂ ਆਪਾਂ ਉੱਥੇ ਹੀ ਟ੍ਰੇਡ ਕਰਨੀ, ਨਹੀਂ, ਇਹ ਚੀਜ਼ ਨਹੀਂ ਕਰਨੀ। ਹਮੇਸ਼ਾ ਜਦੋਂ ਵੀ ਡਾਊਨ ਟ੍ਰੈਂਡ ਆ ਰਿਹਾ ਹੋਵੇ ਤਾਂ ਉਦੋਂ ਬਾਅਦ ਆਪਾਂ ਟ੍ਰੇਡ ਕਰਨੀ ਹੈ, ਉਸ ਤੋਂ ਪਹਿਲਾਂ ਆਪਾਂ ਟ੍ਰੇਡ ਨਹੀਂ ਕਰਨੀ। ਜਦੋਂ ਵੀ ਡਾਊਨ ਟ੍ਰੈਂਡ ਆਏਗਾ, ਉਸ ਤੋਂ ਬਾਅਦ ਤੁਸੀਂ ਦੇਖਣਾ ਹੈ ਵੀ ਇੱਕ ਗ੍ਰੀਨ ਕੈਂਡਲ ਬਣ ਗਈ, ਹੈਮਰ ਬਣ ਗਿਆ, ਤਾਂ ਤੁਸੀਂ ਟ੍ਰੇਡ ਕਰਨੀ ਹੈ, ਅਦਰਵਾਈਜ਼ ਤੁਸੀਂ ਟ੍ਰੇਡ ਨਹੀਂ ਕਰਨੀ। ਠੀਕ ਹੈ, ਜਦੋਂ ਵੀ ਮਾਰਕੀਟ ਦੇ ਵਿੱਚ ਕੋਈ ਵੀ, ਇਹ ਦੇਖੋ ਕੈਂਡਲਾਂ ਤਾਂ ਬਹੁਤ ਬਣੀਆਂ ਹੋਈਆਂ ਨੇ, ਪਰ ਇਹ ਹੈ ਵੀ ਅਗਲੀਆਂ ਕੈਂਡਲਾਂ ਜਿਵੇਂ ਤੁਹਾਨੂੰ ਮੈਂ ਹੌਲੀ ਹੌਲੀ ਸਲੋ ਸਲੋ ਦੱਸੀ ਜਾਵਾਂਗੀ, ਤੁਹਾਨੂੰ ਪਤਾ ਲੱਗਦਾ ਜਾਵੇਗਾ। ਇਹਦੇ ਨਾਲ ਦੀ ਹੀ ਰਿਲੇਟਡ ਹੁਣ ਤੁਹਾਡਾ ਆਪਣਾ ਇਹ ਹੈ ਕਿ ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਆਪਣਾ ਕੋਰਸ ਹੈ ਜਿਹੜਾ ਉਹਨੂੰ ਕੰਪਲੀਟ ਕਰ ਦਈਏ, ਤਾਂ ਜੋ ਤੁਸੀਂ ਵੀ ਸਾਡੇ ਨਾਲ ਜੁੜ ਕੇ ਕੀ ਹੈ ਮਾਰਕੀਟ ਦੇ ਵਿੱਚ ਸਾਡੇ ਵਾਂਗੂ ਪੈਸਾ ਕਮਾ ਸਕਣ। ਜਿਹੜੇ ਮੇਰੇ ਵੀਰ ਭੈਣ ਭਰਾ ਆਪ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਦੇ ਬੱਚੇ ਪੜ੍ਹੇ ਲਿਖੇ ਹੋਏ ਨੇ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਇਹ ਵੀਡੀਓ ਦਿਖਾ ਕੇ ਸਿਖਾ ਸਕਦੇ ਹੋ ਵੀ ਤੁਸੀਂ ਐਵੇਂ ਐਵੇਂ ਕਰਕੇ ਕਿਵੇਂ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਐਂਟਰ ਕਰਨਾ ਹੈ। ਸ਼ੇਅਰ ਮਾਰਕੀਟ ਮੈਂ ਦੁਬਾਰੇ ਫੇਰ ਤੁਹਾਨੂੰ ਕਹਿੰਦੀ ਹਾਂ ਕਿ ਕੋਈ ਜੂਆ ਨਹੀਂ ਹੈਗਾ। ਸ਼ੇਅਰ ਮਾਰਕੀਟ ਨੂੰ ਜੇਕਰ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਸਿੱਖੋਗੇ, ਪ੍ਰੈਕਟਿਸ ਕਰੋਗੇ, ਤਾਂ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਤੁਸੀਂ ਪੈਸਾ ਕਮਾ ਸਕਦੇ ਹੋ। ਠੀਕ ਹੈ, ਹੁਣ ਆਪਾਂ ਇਹਦੇ ਨਾਲ ਦਾ ਸੈਕਿੰਡ ਟੌਪਿਕ ਲਿਖ ਲਓ ਤੁਸੀਂ, ਇਨਵਰਟਡ ਹੈਮਰ। ਇਨਵਰਟਡ ਹੈਮਰ ਕੀ ਹੁੰਦਾ? ਇਸੇ ਦੀ ਤਰ੍ਹਾਂ ਹੁਣ ਆਹ ਦੇਖੋ, ਇਹ ਹੈਮਰ ਸਿੱਧਾ ਬਣਿਆ ਹੋਇਆ ਤਾਂ ਇਹਦਾ ਉਲਟਾ ਬਣਿਆ ਹੁੰਦਾ ਆਪਣਾ ਇਨਵਰਟਡ ਹੈਮਰ।
ਇਹ ਤਾਂ ਆਪਣੀਆਂ ਨੇ ਵੈਰਾਈਟੀਆਂ ਨੇ, ਐਦਾਂ ਦਾ ਵੀ ਹੈਮਰ ਹੁੰਦਾ, ਐਵੇਂ ਦਾ ਵੀ ਹੈਮਰ ਹੁੰਦਾ, ਐਵੇਂ ਦਾ ਵੀ ਹੁੰਦਾ, ਠੀਕ ਹੈ। ਆਪਾਂ ਇਨਵਰਟਡ ਹੈਮਰ ਕਰਵਾਉਂਦੇ ਆ ਤੁਹਾਨੂੰ। ਇਨਵਰਟਡ ਹੈਮਰ ਕੀ ਹੁੰਦਾ ਹੈ? ਆ ਦੇਖੋ, ਇਹ ਚੀਜ਼ ਦੀ ਇਹਦੀ ਬਿਗ ਮਤਲਬ ਕਿ ਆ ਜਿਹੜੀ ਬਾਡੀ ਉੱਪਰ ਹੁੰਦੀ ਹੈ, ਇਨਵਰਟਡ ਹੈਮਰ ਦੀ ਜਿਹੜੀ ਬਾਡੀ ਹੈ ਇਹ ਨੀਚੇ ਹੁੰਦੀ ਹੈ। ਆਹ ਚੀਜ਼ ਇਹਦੇ ਕੈਂਡਲਾਂ ਇਹਦੀ ਕਲਰ ਦੇ ਵਿੱਚ ਕੋਈ ਮੈਟਰ ਨਹੀਂ ਕਰਦਾ। ਮੈਂ ਦੁਬਾਰੇ ਫਿਰ ਤੁਹਾਨੂੰ ਕਹਿੰਨੀ ਆ, ਇਹ ਇੱਕ ਮਤਲਬ ਕਿ ਹੈਂਗਿੰਗ ਮੈਨ ਵਾਂਗੂ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ। ਜਦੋਂ ਵੀ ਇਸ ਦਾ ਮਤਲਬ ਕਿ ਇੱਕ ਮਰਿਆ ਹੋਇਆ ਬੰਦਾ ਜਿਹੜਾ ਫਾਂਸੀ ਦੇ ਉੱਤੇ ਲਟਕਿਆ ਹੋਇਆ ਹੈ, ਠੀਕ ਹੈ। ਇਹਨਾਂ ਕੈਂਡਲਾਂ ਦਾ ਮਤਲਬ ਇਹ, ਇਹਦਾ ਮਤਲਬ ਹੁੰਦਾ ਹਥੌੜਾ, ਇਹਦਾ ਇਨਵਰਟਡ ਜਿਹੜਾ ਪੁੱਠਾ ਲਟਕਿਆ ਹੋਇਆ ਹੈ, ਠੀਕ ਹੈ। ਜਦੋਂ ਵੀ ਮਾਰਕੀਟ ਕਿੱਥੇ ਜਾ ਰਹੀ ਹੈ? ਅਪ ਟ੍ਰੈਂਡ। ਇਹ ਹਮੇਸ਼ਾ ਇੱਕ ਦੂਜੇ ਦੇ ਉਲਟ ਨੇ, ਠੀਕ ਹੈ। ਇਹਦੇ ਵਿੱਚ ਕੀ ਸੀ? ਹੈਮਰ ਦੇ ਵਿੱਚ ਜਦੋਂ ਮਾਰਕੀਟ ਕੀ ਹੈ, ਡਾਊਨ ਟ੍ਰੈਂਡ ਦੇ ਵਿੱਚ ਜਾ ਰਹੀ ਹੈ ਤੇ ਇੱਕ ਹਰੀ ਕੈਂਡਲ ਬਣ ਗਈ, ਤਾਂ ਕੀ ਹੈ, ਮਾਰਕੀਟ ਆਪਣੀ ਰਿਵਰਸ ਹੋਏਗੀ, ਤਾਂ ਕੀ ਹੈ, ਮਾਰਕੀਟ ਆਪਣੀ ਅਪ ਟ੍ਰੈਂਡ ਦੇ ਵਿੱਚ ਜਾਊਗੀ। ਇਹਦੇ ਵਿੱਚ ਆਪਾਂ ਕੀ ਕਰਨਾ ਹੈ? ਇਹਦੇ ਵਿੱਚ ਜਦੋਂ ਵੀ ਆਪਣੀ ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾ ਰਹੀ ਹੈ, ਠੀਕ ਹੈ, ਅਪ ਟ੍ਰੈਂਡ ਦੇ ਵਿੱਚ ਜਾਣ ਤੋਂ ਬਾਅਦ ਕੀ ਹੈ, ਜਾਂਦੇ ਜਾਂਦੇ ਇੱਕ ਹੈਂਗਿੰਗ ਮਤਲਬ ਕਿ ਐਦਾਂ ਦਾ ਇਨਵਰਟਡ ਹੈਮਰ ਬਣ ਗਿਆ, ਤਾਂ ਕੀ ਹੈ, ਆਪਣੀ ਮਾਰਕੀਟ ਨੀਚੇ ਨੂੰ ਡਿੱਗੇਗੀ, ਠੀਕ ਹੈ, ਡਾਊਨ ਟ੍ਰੈਂਡ ਦੇ ਵਿੱਚ ਆਊਗੀ ਆਪਣੀ ਮਾਰਕੀਟ। ਆ ਦੇਖੋ, ਇਹ ਇਨਵਰਟਡ ਹੈਮਰ ਇੱਥੇ ਵੀ ਕੰਮ ਕਰ ਗਿਆ। ਇੱਕ ਮਿੰਟ, ਮੈਂ ਤੁਹਾਨੂੰ ਦਿਖਾ ਵੀ ਦਿੰਨੀ। ਡਾਊਨ ਟ੍ਰੈਂਡ ਜਾ ਰਿਹਾ ਸੀ, ਇਹ ਤੇ ਹੈਮਰ ਆ ਗਿਆ। ਇੱਕ ਮਿੰਟ, ਮੈਂ ਤੁਹਾਨੂੰ ਦਿਖਾ ਹੀ ਦਿੰਨੀ ਹਾਂ ਲਾਈਵ ਦੇ ਵਿੱਚ। ਮੈਂ ਇੱਥੇ ਇਹਦੇ ਵਿੱਚ ਵੀ ਤੁਸੀਂ ਆ ਦੇਖੋ, ਇਹ ਰੈੱਡ ਕਲਰ ਦੀ ਕੈਂਡਲ ਬਣੀ ਹੋਈ ਹੈ, ਅਪ ਟ੍ਰੈਂਡ ਜਾਏਗਾ। ਕਲਰ ਮੈਟਰ ਨਹੀਂ ਕਰਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਹੈ। ਇੱਥੇ ਕੀ ਸੀ? ਜਦੋਂ ਡਾਊਨ ਟ੍ਰੈਂਡ ਜਾ ਰਿਹਾ ਸੀ, ਇੱਥੇ ਰੈੱਡ ਕੈਂਡਲ, ਗ੍ਰੀਨ ਕੈਂਡਲ ਬਣ ਗਈ, ਤਾਂ ਮਾਰਕੀਟ ਕੀ ਹੈ, ਅਪ ਟ੍ਰੈਂਡ ਦੇ ਵਿੱਚ ਜਾਊਗੀ। ਇੱਥੇ ਵੀ ਕੀ ਹੈ, ਦੇਖੋ ਤੁਸੀਂ, ਆ ਰੈੱਡ ਇਨਵਰਟਡ ਹੈਮਰ ਜਿਹੜਾ ਰੈੱਡ ਕਲਰ ਦਾ ਬਣ ਗਿਆ, ਤਾਂ ਹੁਣ ਕੀ ਹੈ, ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾਊਗੀ। ਇਹਦੇ ਵਿੱਚ ਜੇ ਇਹ ਤਾਂ ਗ੍ਰੀਨ ਕਲਰ ਦਾ, ਇਦਾਂ ਹੀ ਗ੍ਰੀਨ ਕਲਰ ਦਾ ਜੇ ਇਨਵਰਟਡ ਹੈਮਰ ਪੁੱਠਾ ਸਾਈਡ ਤੇ ਬਣ ਗਿਆ, ਠੀਕ ਹੈ, ਤਾਂ ਕੀ ਆਪਣੀ ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾਊਗੀ। ਹਮੇਸ਼ਾ ਹੀ ਇੱਕ ਦੂਸਰੇ ਦੇ ਉਲਟ ਹੁੰਦੇ ਨੇ, ਠੀਕ ਹੈ। ਇਹ ਦੋਨੋਂ ਇੱਕ ਦੂਸਰੇ ਦੇ ਉਲਟ ਹੁੰਦੇ ਨੇ ਇਨਵਰਟਡ ਹੈਮਰ। ਤਾਂ ਦੇਖੋ, ਇੱਥੇ ਵੀ ਬਣਿਆ ਤਾਂ ਆਪਣੀ ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾਊਗੀ। ਮੰਨ ਕੇ ਚਲੋ ਇੱਥੇ ਵੀ ਡਾਊਨ ਟ੍ਰੈਂਡ, ਜੇ ਇਹ ਦੂਜੀ ਇਸ ਤਰ੍ਹਾਂ ਦੇ ਲੋਟ ਹੁੰਦਾ, ਹੈਮਰ ਦੀ ਤਰ੍ਹਾਂ ਹੁੰਦਾ, ਹਥੌੜੇ ਵਾਂਗੂ ਹੁੰਦਾ, ਤਾਂ ਵੀ ਆਪਣੀ ਮਾਰਕੀਟ ਅਪ ਜਾਊਗੀ। ਤੇ ਹੁਣ ਇਹਦੇ ਵਿੱਚ ਵੀ ਆਪਣਾ ਕੀ ਹੈ, ਮਾਰਕੀਟ ਅਪ ਟ੍ਰੈਂਡ ਦੇ ਵਿੱਚ ਜਾਊਗੀ। ਇਹਦੇ ਨਾਲ ਕੀ ਤੁਸੀਂ ਇਹ ਹਮੇਸ਼ਾ ਜੇ ਤਾਂ ਇਹ ਨੀਚੇ ਮਤਲਬ ਕਿ ਉੱਪਰ ਬਣ ਗਿਆ, ਤਾਂ ਇਹ ਹਮੇਸ਼ਾ ਸੰਕੇਤ ਦਿੰਦਾ ਵੀ ਹੁਣ ਮਾਰਕੀਟ ਡਾਊਨ ਆਊਗੀ, ਠੀਕ ਹੈ। ਹੁਣ ਆਪਾਂ ਲਾਈਵ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਇਨਵਰਟਡ ਹੈਮਰ ਹੈ ਜਿਹੜਾ ਉਹ ਕਿਵੇਂ ਕੰਮ ਕਰਦਾ ਹੈ, ਠੀਕ ਹੈ।
ਆ ਦੇਖੋ, ਥੋੜਾ ਜਿਹਾ ਲਟਕਿਆ, ਕਿੰਨੀ ਮਾਰਕੀਟ ਆਪਣੀ ਡਾਊਨ ਟ੍ਰੈਂਡ ਦੇ ਵਿੱਚ ਗਈ। ਇੱਥੇ ਇੱਕ ਆਪਾਂ ਨੂੰ ਇਨਵਰਟਡ ਹੈਮਰ ਮਿਲ ਗਿਆ ਨਾ, ਉੱਪਰ ਜਾ ਕੇ ਮਿਲਿਆ ਸੀ, ਨੀਚੋਂ ਟ੍ਰੈਂਡ ਬਦਲਿਆ ਹੋਇਆ ਸੀ, ਤਾਂ ਬਹੁਤ ਅੱਗੇ ਇਦੋਂ ਹੋਰ ਵੀ ਬਹੁਤ ਵਧੀਆ, ਜਦੋਂ ਤੁਸੀਂ ਬੈਕ ਟੈਸਟ ਕਰੋਗੇ ਤੁਹਾਨੂੰ ਪਤਾ ਲੱਗੂਗਾ, ਠੀਕ ਹੈ। ਦੂਸਰੀਆਂ ਜਿਹੜੀਆਂ ਦੋਜੀ ਕੈਂਡਲਾਂ ਨੇ, ਉਹ ਆਪਾਂ ਤੁਹਾਨੂੰ ਅੱਗੇ ਕਰਵਾਵਾਂਗੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਆਪਾਂ ਕਿਵੇਂ ਕੈਂਡਲਾਂ ਵਰਕ ਕਰਦੀਆਂ ਨੇ। ਇੱਕ ਹਮੇਸ਼ਾ ਇਹਨੂੰ ਬੈਕ ਟੈਸਟ ਜ਼ਰੂਰ ਕਰਿਆ ਕਰੋ, ਉਹਦੇ ਨਾਲ ਕੀ ਆ ਦੇਖੋ, ਸਾਈਡਵੇਜ਼ ਹੈ ਮਾਰਕੀਟ, ਇੱਥੇ ਆਪਾਂ ਨੂੰ ਪਤਾ ਲੱਗ ਰਿਹਾ, ਠੀਕ ਹੈ। ਮੈਂ ਤੁਹਾਨੂੰ ਚੈੱਕ ਕਰਕੇ ਦਿਖਾ ਦੇਣੀ ਹੈ, ਇੱਕ ਮਿੰਟ, ਬੈਕ ਟੈਸਟ ਕਰ ਰਹੀ ਹਾਂ। ਜਿੱਥੇ ਵੀ ਆਪਾਂ ਨੂੰ ਕਿਤੇ ਮਿਲਦੀ ਹੈ, ਤੁਸੀਂ ਇੱਕ ਮਹੀਨੇ ਦਾ, ਇੱਕ ਸਾਲ ਦਾ ਬੈਕ ਟੈਸਟ ਕਰ ਸਕਦੇ ਹੋ, ਠੀਕ ਹੈ। ਕਿਤੇ ਵੀ ਮਤਲਬ ਕਿ ਕਿਵੇਂ ਮਾਰਕੀਟ ਹਾਂ ਆਪਣੇ ਹਿਸਾਬ ਨਾਲ ਚੱਲਦੀ ਹੈ। ਆਹ ਦੇਖੋ, ਇੱਥੇ ਆਪਣਾ ਤਿੰਨ ਰੈੱਡ ਕੈਂਡਲਾਂ ਬਣੀਆਂ, ਠੀਕ ਹੈ। ਇਸ ਤੋਂ ਬਾਅਦ ਕੀ ਹੈ, ਆਪਣਾ ਜਿਹੜਾ ਟ੍ਰੈਂਡ ਹੈ ਰਿਵਰਸ ਹੋ ਗਿਆ। ਤਿੰਨ ਰੈੱਡ ਕੈਂਡਲਾਂ ਬਣ ਗਈ, ਉਹ ਹੈਮਰ ਦੇ ਵਿੱਚ ਸੀਗਾ, ਇਹ ਕਾਹਦੇ ਵਿੱਚ ਸੀਗਾ? ਇਹ ਇਨਵਰਟਡ ਹੈਮਰ ਦੇ ਵਿੱਚ ਸੀਗਾ। ਆ ਦੇਖੋ, ਉੱਪਰ ਬਣੀ ਤਾਂ ਡਾਊਨ ਟ੍ਰੈਂਡ ਦੇ ਵਿੱਚ ਆ ਗਿਆ। ਇਹ ਹਰ ਜਗ੍ਹਾ ਤੇ ਨਹੀਂ ਕੰਮ ਕਰਦਾ, ਜਦੋਂ ਮਤਲਬ ਕਿ ਕਈ ਕਿਤੇ ਕਿਤੇ ਜਗ੍ਹਾ ਤੇ ਕੰਮ, ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਜਾ ਰਹੀ ਸੀ, ਆ ਦੇਖੋ ਬਣਿਆ ਤਾਂ ਬਹੁਤ ਮੋਟਾ ਪੈਸਾ ਮਾਰਕੀਟ ਦੇ ਵਿੱਚੋਂ, ਮਤਲਬ ਕਿ ਜਿੰਨੀ ਮਾਰਕੀਟ ਨੀਚੇ ਗਿਰੂਗੀ ਪੁੱਟ ਸਾਈਡ ਤੇ, ਆਪਾਂ ਦੋਨੋਂ ਸਾਈਡ ਤੇ ਪੈਸਾ ਕਮਾ ਸਕਦੇ ਹਾਂ। ਆ ਵੀ ਤੁਹਾਨੂੰ ਦਿਖਾਤਾ। ਹੁਣ ਮੈਂ ਤੁਹਾਨੂੰ ਅਪ ਟ੍ਰੈਂਡ, ਆ ਦੇਖੋ, ਜਿਹੜਾ ਆਪਾਂ ਹੈਂਗਿੰਗ ਮੈਨ ਜਿਹਨੂੰ ਕਹਿ ਰਹੇ ਹਾਂ ਆਪਾਂ, ਆ ਦੇਖੋ ਇਹ ਬਣਿਆ ਨੀਚੇ, ਇੱਥੇ ਵੀ ਅਪ ਟ੍ਰੈਂਡ ਦੇ ਵਿੱਚ ਆਪਾਂ ਦੋਨੋਂ ਸਾਈਡ ਤੇ ਪੈਸਾ ਕਮਾ ਸਕਦੇ ਹਾਂ। ਜੇ ਡਾਊਨ ਸਾਈਡ ਤੇ ਮਾਰਕੀਟ ਜਾਂਦੀ ਹੈ, ਆਪਾਂ ਤਾਂ ਵੀ ਪੈਸਾ ਕਮਾ ਸਕਦੇ ਹਾਂ। ਜੇ ਮਾਰਕੀਟ ਅਪ ਟ੍ਰੈਂਡ ਤੇ ਜਾਂਦੀ ਹੈ ਤਾਂ ਵੀ, ਆ ਦੇਖੋ ਬਣਿਆ ਹੋਇਆ, ਤਾਂ ਆਪਣੀ market down trend, up trend ਦੇ ਵਿੱਚ ਆ ਮਾਰਕੀਟ ਸੀਗੀ, ਤਾਂ ਇਹਨੇ ਦੱਸਤਾ ਵੀ ਹੁਣ ਆਪਾਂ ਨੀਚੇ ਡਾਊਨ, ਮੰਦੀ ਦਾ ਸੰਕੇਤ ਕਰ ਦਿੰਦੇ ਨੇ ਵੀ ਹੁਣ ਮਾਰਕੀਟ ਡਾਊਨ ਜਾਊਗੀ। ਇਸ ਤਰ੍ਹਾਂ ਤੁਸੀਂ ਦੋਸਤੋ ਪਿੱਛੇ ਬੈਕ ਟੈਸਟ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ 10 ਦਿਨ ਹਰ ਟਾਈਮ ਹਰ ਚੀਜ਼ ਦੀ 100% ਗਰੰਟੀ ਨਹੀਂ ਹੁੰਦੀ ਵੀ ਹਾਂ ਉਹ ਚੀਜ਼ ਵਾਕਈ ਹੀ ਕੰਮ ਕਰੂਗੀ, ਪਰ ਕਿਤੇ ਕਿਤੇ ਜੇ ਆਪਾਂ 10 ਦਿਨ ਟ੍ਰੇਡ ਕਰਦੇ ਹਾਂ ਤਾਂ 7 ਦਿਨ ਮਤਲਬ ਕਿ ਮਾਰਕੀਟ ਆਪਣੇ ਹਿਸਾਬ ਨਾਲ ਚੱਲ ਸਕਦੀ ਹੈ ਤੇ 2 ਦਿਨ ਮਾਰਕੀਟ ਕੀ ਆਪਣੇ ਸਟਾਪ ਲਾਸ ਜਿਹੜੇ ਨੇ ਉਹ ਹਿੱਟ ਹੋ ਸਕਦੇ ਨੇ। ਆ ਦੇਖੋ, ਇੱਥੇ ਵੀ ਬਣਿਆ ਸੀ। ਇਹ ਤੁਸੀਂ ਇੱਕ ਇੱਕ ਕੈਂਡਲ ਦੇ ਉੱਤੇ ਵਰਕ ਕਰਨਾ ਹੈ, ਬੈਕ ਟੈਸਟ ਕਰਨਾ ਹੈ ਵੀ ਵਾਕਈ ਮਾਰਕੀਟ ਕਿਤੇ ਕਿਤੇ ਕੰਮ ਵਰਕ ਵੀ ਨਹੀਂ ਕਰਦਾ। ਦੇਖੋ ਇਹਦੀ ਕਿਉਂਕਿ ਬਾਡੀ ਛੋਟੀ ਸੀ ਤਾਂ ਇਹਨੇ ਵਰਕ ਨਹੀਂ ਕੀਤਾ, ਇੱਥੇ ਇਹਦੀ ਬਾਡੀ ਠੀਕ ਸੀਗੀ ਤਾਂ ਇਹਨੇ ਬਹੁਤ ਅੱਛੇ ਤਰੀਕੇ ਨਾਲ ਵਰਕ ਕੀਤਾ। ਸਾਰੀਆਂ ਕੈਂਡਲਾਂ, ਬਾਕੀ ਕੈਂਡਲਾਂ ਦੇ ਵੀ ਤੁਹਾਨੂੰ ਨਾਮ ਹੌਲੀ ਹੌਲੀ ਦੱਸਾਂਗੀ। ਆ ਦੇਖੋ, ਇਹਨੇ ਥੋੜਾ ਵਰਕ ਕੀਤਾ। ਐਦਾਂ ਕੀ ਤੁਸੀਂ ਡੇਲੀ ਇਹਨੂੰ ਚੈੱਕ ਕਰਦੇ ਨੇ, ਜਿੰਨੀ ਇਹਨਾਂ ਦੀ ਬਾਡੀ ਦੁੱਗਣੀ ਤਿੱਗਣੀ ਹੋਏਗੀ, ਓਨੇ ਹੀ ਜ਼ਿਆਦਾ ਜਿਹੜੀ ਮਾਰਕੀਟ ਦੇ ਰਿਵਰਸ ਹੋਣ ਦੇ ਜਿਹੜੇ ਚਾਂਸਸ ਨੇ ਉਹ ਹਿੱਟ ਮਤਲਬ ਕਿ ਜ਼ਿਆਦਾ ਲੱਗਦੇ ਨੇ। ਜੇ 2.5 ਗੁਣਾ ਬਾਡੀ ਜ਼ਿਆਦਾ ਮਤਲਬ ਕਿ ਹੋਏਗੀ, ਓਨਾ ਹੀ ਆਪਣੀ ਜਿਹੜੀ ਮਤਲਬ ਕਿ ਮਾਰਕੀਟ ਹੈ ਉਹ ਉੱਪਰ ਜਾਣ ਮਤਲਬ ਕਿ ਜਾਂ ਡਾਊਨ ਜਾਣ ਦੇ ਆਪਣੇ ਹਿਸਾਬ ਨਾਲ ਚੱਲਣ ਦੇ ਜਿਹੜੇ ਚਾਂਸਸ ਨੇ ਉਹ ਜ਼ਿਆਦਾ ਲੱਗਦੇ, ਠੀਕ ਹੈ।
ਜਦੋਂ ਅਸੀਂ ਵੀ ਮਤਲਬ ਕਿ ਸ਼ੇਅਰ ਮਾਰਕੀਟ ਸਿੱਖਦੇ ਹੁੰਦੇ ਸੀ ਤਾਂ ਕਲਾਸਾਂ ਜੁਆਇਨ ਕਰਦੇ ਹੁੰਦੇ ਸੀ, ਤਾਂ ਅਸੀਂ ਵੀ ਇੱਦਾਂ ਮਾਰਕੀਟ ਨੂੰ ਟੈਸਟ ਕਰਕੇ ਉਸ ਤੋਂ ਬਾਅਦ ਕੀ ਅਸੀਂ ਮਾਰਕੀਟ ਨੂੰ ਜਿਹੜੇ ਉਹਦੇ ਮਤਲਬ ਕਿ ਸਕਰੀਨਸ਼ਾਟ ਨੇ, ਉਹ ਲੈ ਕੇ ਆਪਣੇ ਟੀਚਰਸ ਨੂੰ ਸੈਂਡ ਕਰਦੇ ਹੁੰਦੇ ਸੀਗੇ। ਫਿਰ ਜਾ ਕੇ ਮਤਲਬ ਕਿ ਫ੍ਰੀ ਟਾਈਮ ਦੇ ਵਿੱਚ ਫਿਰ ਜਾ ਕੇ ਕਿਸੇ ਵੀ ਚੀਜ਼ ਜੋ ਤੁਸੀਂ ਮਿਹਨਤ ਕਰੋਗੇ ਹਨਾ, ਤਾਂ ਕੁਛ ਵੀ ਸਿੱਖਣਾ, ਕੋਈ ਵੀ ਕੰਮ ਕਰਨਾ, ਉਹਦੇ ਲਈ ਤੁਹਾਨੂੰ ਮਿਹਨਤ ਤਾਂ ਕਰਨੀ ਪਊਗੀ, ਠੀਕ ਹੈ। ਤੇ ਚਾਰਟ ਨੂੰ ਪੜ੍ਹੋ, ਟ੍ਰੇਡਿੰਗ ਵਿਊ ਦੇ ਵਿੱਚ ਜਾਓ। ਹੁਣ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਹੋਈਆਂ ਨੇ, ਠੀਕ ਹੈ, ਇਹ ਚੀਜ਼ਾਂ ਤੇ ਤੁਸੀਂ ਵਰਕ ਕਰੋ, ਇਹਨਾਂ ਚੀਜ਼ਾਂ ਨੂੰ ਦੇਖੋ ਵੀ ਹਾਂ, ਇਹ ਚੀਜ਼ਾਂ ਵਾਕਈ ਹੀ ਕੰਮ ਕਰਦੀਆਂ ਨੇ, ਵੀ ਆਪਣੇ ਹਿਸਾਬ ਨਾਲ ਮਾਰਕੀਟ ਚੱਲਦੀ ਹੈ। ਦੇਖੋ, ਮੈਂ ਬੈਕ ਟੈਸਟ ਕਰ ਰਹੀ ਹਾਂ, ਤੁਹਾਡੇ ਸਾਹਮਣੇ ਹੀ ਆ। ਆਹ ਦੇਖੋ, ਕਰਜ਼ਨ ਚੱਲ ਰਿਹਾ ਆ, ਟ੍ਰੈਂਡ ਹੋ ਰਿਹਾ। ਜੇ ਇਹਦਾ ਮਤਲਬ ਕਿ ਹੁਣ ਸਟਾਪ ਲਾਸ ਦੂਸਰੀ ਤਰੀਕੇ ਨਾਲ ਆਪਾਂ ਦੇਖੀਏ ਵੀ ਇਹ ਜਿਹੜੀ ਆਹ ਹੈਂਗਿੰਗ ਮੈਨ ਵਾਲੀ ਇਨਵਰਟਡ ਹੈਮਰ ਕੈਂਡਲ ਹੈ, ਵੀ ਇਹਦਾ ਆਪਾਂ ਸਟਾਪ ਲਾਸ ਕਿਵੇਂ ਲਾਣਾ ਹੁੰਦਾ, ਠੀਕ ਹੈ। ਹੁਣ ਇਹਦਾ ਕੀ ਹੈ? ਇਹਦਾ ਤਾਂ ਆਪਾਂ ਤੁਹਾਨੂੰ ਦੱਸਤਾ ਸੀ, ਹੈਮਰ ਕੈਂਡਲ ਦਾ ਤਾਂ ਆਪਾਂ ਤੁਹਾਨੂੰ ਦੱਸਤਾ ਸੀ, ਪਰ ਇਨਵਰਟਡ ਹੈਮਰ ਕੈਂਡਲ ਦਾ ਤੁਸੀਂ ਸਟਾਪ ਲਾਸ ਕਿਵੇਂ ਲਾਣਾ, ਉਹ ਤੁਹਾਨੂੰ ਦੱਸਦਾ ਪਹਿਲਾਂ। ਇਹਦੀ ਜਿਹੜੀ ਹਾਈ ਹੁੰਦੀ ਹੈ, ਇਹਦੇ ਉੱਤੇ ਤੁਸੀਂ ਸਟਾਪ ਲਾਸ ਲਾਉਣਾ ਹੈ ਤੇ ਜਿਹੜਾ ਇਹਦਾ ਲੋ ਹੁੰਦਾ, ਜਦੋਂ ਇਹਦਾ ਲੋ ਬ੍ਰੇਕ ਹੋ ਜਾਏ, ਠੀਕ ਹੈ, ਮੈਂ ਦਿਖਾਉਣੀ ਹੈ, ਇੱਕ ਮਿੰਟ, ਮੈਂ ਚੈੱਕ ਕਰ ਰਹੀ ਸੀ, ਮੈਨੂੰ ਮਿਲ ਜੇ। ਆਪਾਂ ਨੂੰ ਕਿਤੇ ਵੀ, ਆਪਾਂ ਚੈੱਕ ਕਰਦੇ ਹਾਂ, ਆਪਾਂ ਨੂੰ ਕਿਤੇ ਇੱਥੇ ਮਿਲ ਜੇ। ਹਰ ਕੈਂਡਲ ਦਾ ਨਾਮ ਅਲੱਗ-ਅਲੱਗ ਹੁੰਦਾ ਹੈ ਤੇ ਹਰ ਕੈਂਡਲ ਵੱਖ-ਵੱਖ ਮਤਲਬ ਕਿ ਆਪਣੇ ਤਰੀਕੇ ਦੇ ਨਾਲ ਕੀ ਕਰਦੀ ਹੈ, ਕੰਮ ਕਰਦੀ। ਹਰ ਕੈਂਡਲ ਦਾ ਵੱਖਰਾ ਵੱਖਰਾ ਕੰਮ ਹੁੰਦਾ ਹੈ। ਤੁਸੀਂ ਇੱਥੇ ਮੈਂ ਤੁਹਾਨੂੰ ਦਿਖਾ ਦੇਣੀ ਆ। ਦੇਖੋ, ਆਹ ਚੀਜ਼ ਕੈਂਡਲ ਦੇ ਵਿੱਚ ਬਣੀ ਹੋਈ, ਜਿਹੜਾ ਤੇ ਇਹਦੀ ਉੱਪਰਲੀ ਇਹਦਾ ਹਾਈ ਹੈ, ਠੀਕ ਹੈ, ਇਹਦੇ ਉੱਪਰ ਤਾਂ ਤੁਸੀਂ ਕੀ ਰੱਖਣਾ, ਮਤਲਬ ਕਿ ਸਟਾਪ ਨੀਚੇ ਇੱਥੇ ਤੱਕ ਤੁਸੀਂ ਕੀ ਰੱਖਣਾ, ਇੱਥੇ ਐਂਟਰੀ ਬਣਾਉਣੀ ਹੁੰਦੀ ਹੈ, ਇਹਦੇ ਵਿੱਚ ਆਪਾਂ ਐਂਟਰੀ ਬਣਾਉਣੀ ਹੁੰਦੀ ਹੈ। ਇੱਥੇ ਤੱਕ ਇਹਦਾ ਕੀ ਆਪਾਂ ਹਾਈ ਤੇ ਆਪਾਂ ਕੀ ਸਟਾਪ ਲਾਸ ਲਾਉਣਾ ਹੁੰਦਾ, ਤੇ ਜਿਹੜਾ ਇਹਦਾ ਮਤਲਬ ਲੋ ਹੈ, ਇੱਥੇ ਕੀ ਆਪਾਂ ਐਂਟਰੀ ਬਣਾਉਣੀ ਹੁੰਦੀ ਹੈ। ਇਦੋਂ ਬਾਅਦ ਆਪਾਂ ਨੀਚੇ ਕੀ ਹੈ ਪੈਸਾ, ਏਦਾਂ ਪੈਸਾ ਕਮਾ ਸਕਦੇ ਹਾਂ, ਠੀਕ ਹੈ। ਜੇ ਸਾਈਡਵੇਜ਼ ਮਾਰਕੀਟ ਹੈ ਤਾਂ ਤੁਸੀਂ ਇਹ ਕੈਂਡਲ ਆਪਣਾ ਵਰਕ ਨਹੀਂ ਕਰਦੀ ਗੀ। ਤੁਸੀਂ ਇਹ ਚੀਜ਼ ਤੁਹਾਨੂੰ ਅਗਲੀਆਂ ਮਤਲਬ ਕਿ ਜਿਹੜੀਆਂ ਕਲਾਸਾਂ ਨੇ ਉਹਦੇ ਵਿੱਚ ਮੈਂ ਦੱਸਾਂਗੀ ਵੀ ਕਿਵੇਂ ਮਾਰਕੀਟ ਸਾਈਡਵੇਜ਼ ਹੈ, ਇਹ ਚੀਜ਼ਾਂ ਦਾ ਇੰਡੀਕੇਟਰ ਕਿਵੇਂ ਕੰਮ ਕਰਦੇ ਨੇ, ਠੀਕ ਹੈ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਜਿੰਨੇ ਵੀ ਬੇਨਤੀ ਹੈ ਕਿ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਨੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਵੇਂ ਤੁਸੀਂ ਸਾਡੇ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਜੁੜੇ ਹੋਏ ਹੋ ਤਾਂ ਹੋਰ ਵੀ ਕੋਈ ਭੈਣ ਭਰਾ ਆਪਣੇ ਨਾਲ ਜੁੜ ਕੇ ਸ਼ੇਅਰ ਮਾਰਕੀਟ ਦਾ ਕੰਮ, ਘਰੇ ਬੈਠੇ ਪੈਸਾ ਕਮਾ ਸਕੇ। ਜਿਵੇਂ ਕਿ ਹੁਣ ਜੂਨ ਦਾ ਮਹੀਨਾ ਆ ਰਿਹਾ, ਤਾਂ ਬੱਚੇ ਕੀ ਨੇ, ਘਰੇ ਬੈਠੇ ਨੇ ਛੁੱਟੀਆਂ ਦੇ ਵਿੱਚ, ਜਿਹੜੇ 10th ਪਾਸ ਕੀਤੀ ਜਾਂ ਪਲੱਸ 2 ਪਾਸ ਕੀਤੀ ਹੈ, ਕਿ ਉਹ ਆਪਣੇ ਖਰਚੇ, ਛੋਟੇ-ਮੋਟੇ ਖਰਚੇ ਆਪਣੇ ਘਰੋਂ ਕੱਢ ਸਕਣ, ਹਨਾ। ਉਹਨਾਂ ਨੂੰ ਦੱਸੋ ਆਪਣੇ ਬੱਚਿਆਂ ਨੂੰ ਵੀ ਤੁਸੀਂ ਆਪਣੇ ਖਰਚੇ ਖੁਦ ਚੱਕ ਸਕਦੇ ਹੋ, ਵੀ ਆਪਣੇ ਲਈ ਪੈਸਾ ਕਮਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਬਾਹਰ ਵਿਦੇਸ਼ਾਂ ਵਿੱਚ ਵੀ ਤਾਂ ਬੱਚੇ ਭੇਜ ਰਹੇ ਹਾਂ ਪੈਸੇ ਕਮਾਉਣ ਦੇ ਲਈ, ਉੱਥੇ ਵੀ ਤਾਂ ਮਿਹਨਤ ਕਰਦੇ ਨੇ। ਜੇ ਆਪਣੇ ਬੱਚੇ ਇੱਥੇ ਹੀ ਮਿਹਨਤ ਕਰ ਲੈਣ ਤਾਂ ਇੱਥੇ ਹੀ ਪੈਸਾ ਕਮਾ ਸਕਦੇ ਹੋ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਅਸੀਂ ਵੀ ਤੁਹਾਡੇ ਵਾਂਗੂ ਹੀ ਮਤਲਬ ਕਿ ਮਾਰਕੀਟ ਦੇ ਵਿੱਚ ਸਿੱਖੇ ਹਾਂ, ਸਿੱਖ ਕੇ ਤੁਹਾਨੂੰ ਦੱਸ ਰਹੇ ਹਾਂ। ਕੋਈ ਜੰਮਦਾ ਹੀ ਸ਼ੇਅਰ ਮਾਰਕੀਟ ਦੇ ਵਿੱਚ ਉਹ ਨਹੀਂ ਹੁੰਦਾਗਾ ਕਿ ਪਰਫੈਕਟ ਹਾਂ ਇਹਨੂੰ ਸਾਰਾ, ਇਹਦੇ ਲਈ ਪ੍ਰੈਕਟਿਸ ਕਰਨੀ ਪੈਂਦੀ ਹੈ। ਹੁਣ ਅਸੀਂ ਵੀ ਮਤਲਬ ਕਿ ਪ੍ਰੈਕਟਿਸ ਕੀਤੀ ਹੈ, ਕੁਝ ਸਿੱਖਿਆ ਤਾਂ ਹੀ ਤੁਹਾਡੇ ਕੋਲ ਪਹੁੰਚੇ ਹਾਂ। ਤੇ ਇਦਾਂ ਹੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿਖਾਓ। ਜੂਨ ਦਾ ਮਹੀਨਾ ਛੁੱਟੀਆਂ ਦਾ ਬੱਚਿਆਂ ਦਾ, ਬੇਫਾਲਤੂ ਮੋਬਾਈਲ ਤੇ ਸਕਰੋਲਿੰਗ ਕਰਨ ਦੀ ਬਜਾਏ ਤੁਸੀਂ ਬੱਚੇ ਨੂੰ ਇਹ ਚੀਜ਼ਾਂ ਵੱਲ ਲੈ ਕੇ ਜਾਓ, ਤਾਂ ਕਿ ਤੁਹਾਡੇ ਬੱਚਾ ਕੀ ਵਧੀਆ ਲਾਈਨ ਤੇ ਜਾਵੇ, ਆਪਣੀ ਬਿਜ਼ਨਸ ਲਾਈਨ ਦੇ ਵਿੱਚ ਜਾਵੇ, ਉਹਨੂੰ ਪਤਾ ਲੱਗੇ ਵੀ ਇਹ ਚੀਜ਼ ਵੀ ਕੀ ਹੁੰਦੀ ਹੈ, ਠੀਕ ਹੈ, ਪਰਫੈਕਟ ਹੋ ਸਕੇ। ਠੀਕ ਹੈ, ਵੀਡੀਓ ਵਧੀਆ ਲੱਗਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।